ਜੋ ਦੋ ਪਿਚਾ ਗਏ ਪੈਂਟਾਂ ਨੂੰ ਖੜਨ ਯਾਰ ਪੈਂਟਾਂ ਨੂੰ ਖੜਨ ਬੜਾ ਜੈ ਪੈਂਟਾਂ ਮਾੜੇ ਬੀਚੇ ਥੋੜਾ ਬਾਈ ਜੈਮਲਾ ਬਾਈ ਬੈਠ ਜਾ ਬੈਠ ਜਾ ਬੈਠ ਜਾ ਇੱਥੇ ਫੋਟੋਆਂ ਖਿੱਚ ਲਾ ਫੋਟੋਆਂ ਖਿੱਚ ਲਾ ਲਾਈਵ ਕਿਸੇ ਨੇ ਮਾਨ ਸਰਕਾਰ ਦਿੱਤਾ ਲਾਈਵ ਚੱਲੀ ਜਾਂਦਾ ਤੁਸੀਂ ਨਾ ਫਿਰ ਆਹ ਦੇਖੋ ਤੁਸੀਂ ਅਸੀਸ ਆ ਦਿੱਤਾ ਪ੍ਰਤੀ ਪ੍ਰਵਾਨ ਕਰੀਏ ਭਗੁਰਜੀ ਦਾ ਭਾਲਸਾਮ ਭਗੁਰਜੀ ਲੰਬੇ ਚੌੜੇ ਪਾਸ਼ੇ ਦੇ ਦੀ ਲੋੜ ਥੋੜਾ ਪਤਾ ਹੀ ਲੱਗ ਗਿਆ ਹੁਣ ਕਿ ਜੋਤ ਤੱਕ ਲਾ ਕੇ ਸੋਤਨ ਚੱਲੇ ਤੁਸੀਂ ਆਪਣੇ ਪਿੰਡੇ ਤੇ ਹਿੜਾ ਰਹੇ ਹੋ ਗਰੀਬੀਆਂ ਨੰਗਾ ਇਮਿਆਨ ਕੈਂਸਰ ਕਾਲਾ ਪੀਲੀਆ ਨਸ਼ੇ ਗੁੰਡਾਗਰਤੀਆ ਤੇ ਆਪਣੇ ਨਾਲ ਟੱਕੀ ਕਰਦੇ ਨੇ ਵਿਜਾਇਸ ਪਾਛੇ ਪਾਉਂਦੇ ਨੇ ਸਾਨੂੰ ਡਰਾਉਂਦੇ ਨੇ ਅੱਜ ਵੀ ਡਰਾਉਗੇ ਨੇ ਗੁੰਡੰਦੀ ਲੋੜੀ 4 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਆ ਆਪਣਾ ਉਹ ਦੱਬ ਕੇ ਸਾਰੇ ਡੱਬਿਆਂ ਤੋਂ ਖੇੜਾ ਛੁਲਾ ਦਿਓ ਗਵਾਨਦਮ ਜਿੰਦਾਬਾਦ ਕੇਜਰੀਵਾਲ ਜਿੰਦਾਬਾਦ ਬਹੁਤ ਹੋ ਗਿਆ ਕਦੇ ਉਹ ਕਦੇ ਉਹ ਕਦੇ ਉਹ ਕਦੇ ਉਹ ਪੰਜ ਪੰਜ ਸਾਧਿਆ ਫਾਰੀਆਂ ਬਣ ਗੀਆਂ ਪੀਵਾ ਫੇੜਾ ਸਾਡੀਆਂ ਉਹਨਾਂ ਦੇ ਚੁੰਨੀ ਰੋਲ ਕੇ ਨਾਲ ਨੌਜਵਾਨ ਮੁੰਡੇ ਸਾਡੇ ਪੈਟਰੋਲ ਪਾ ਕੇ ਆਪਣੇ ਆਪ ਤੇ ਅਗ ਲਾਰੇ ਨੇ ਆਪਣੇ ਆਪ ਨੇ ਡਿਗਰੀਆਂ ਲੈ ਕੇ ਘਰੇ ਮੁੜਿਆ ਏ ਡਿਗਰੀਆਂ ਲੈ ਕੇ ਘਰੇ ਮੁੜਿਆ ਤੇ ਨੌਕਰੀ ਤੋਂ ਅੰਦਰ ਜਾਨੇ ਡਾਲਣਾ ਪਈ

ਪਰ ਇਹ ਤੋਂ ਬਿਨਾਂ ਕੰਮ ਦੀ ਨਾ ਨਹੀਂ ਇਹ ਬਣਨਾ ਪੈਣਾ ਇਹ ਨੂੰ ਦੱਸਿਏ ਕਿ ਲੋਕ ਪਟੇ ਨੇ ਕਿ ਆਮ ਲੋਕ ਕਲਤੀਆਂ ਬਤਵੀ ਕਾਮਯਾਬ ਹੋ ਸਕਦੇ ਤੋ ਤੁਸੀਂ ਆਏ ਹੋ ਤੇ ਮਾਵਾ ਪੈਣਾ ਆਈ ਹੈ ਕੋਈ ਮੀਂਹ ਲੈ ਕੇ ਆਇਆ ਤੁਸੀਂ ਉਹ ਵੀ ਚੁੱਲੇ ਦੀ ਅੱਗ ਬੁਝ ਗਈ ਅੰਨੀ ਹੋ ਗਈ ਫੂਕਾ ਮਾਰਨਾ ਚੁੱਲੇ ਚ ਸ਼ਾਇਦ ਜੂਨ ਸੋਦੇ ਜੇ ਨਾ ਕੋਈ ਫਰਕ ਨਹੀਂ ਪਿਆ ਉਹੀ ਤੇ ਆਈ ਹੈ ਸਹੀ ਹੈ ਜੀ ਉਹੀ ਖੇਨੀਆਂ वही तो भी शुरू हुआ है ये है कि पता नहीं कैसे होने इन दिन अपन तो खा गया सारे दिन अपन फेर की गल जी के कर ले ले पंजाब में कोई ना छोटा भी हक है जिना मरीज से बिना जिला हक को वोटा तो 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 पाया है बिना किसी दर को वोटा पाया एक सरपंच चेयरमैन है

ऐसा मशीन लगी है फोटो भी लगी होगी मेरी फोटो पीली पग वाली लगी होगी तीजे नंबर पे पहले नंबर पे सुरेंद्र वाली फोटो भी लगी होगी वो फोटो बल देखो ना अखाने काला मोती उतर आ गया वो फोटो देखो ठीक है आगे बढ़ो आगे